ਜੀ। ਵਾਹਿਗੁਰੂ ਸਾਹਿਬ ਜੀਓ। ਆਦ ਅੰਤ ਜੋ ਰਾਖਨ ਹਾਰ,
ਅੰਤ ਜੋ ਰਾਖਨਹਾਰ,
ਤਿਸਿਉ ਪ੍ਰੀਤ ਨ ਕਰੈ ਗਵਾਰ।
ਪ੍ਰੀਤ ਨ ਕਰੈ ਗਵਾਰ।
ਜਾ ਕੀ ਸੇਵਾ ਨਵ ਨਿਧ ਪਾਵੈ,
ਕੀ ਸੇਵਾ ਨਵ ਨਿਧ ਪਾਵੈ,
ਤਾ ਸਿਉ ਮੂੜਾ ਮਨ ਨਹੀਂ ਲਾਵੈ।
ਤਾ ਸਿਉ ਮੂੜਾ ਮਨ ਨਹੀਂ ਲਾਵੈ।
ਜੋ ਠਾਕੁਰ ਸਦ ਸਦਾ ਹਜੂਰੇ,
ਠਾਕੁਰ ਸਦ ਸਦਾ ਹਜੂਰੇ,
ਤਾ ਕੋ ਅੰਧਾ ਜਾਣਤ ਦੂਰੇ।
ਅੰਧਾ ਜਾਣਤ ਦੂਰੇ।
ਜਾ ਕੀ ਟਹਿਲ ਪਾਵੈ ਦਰਗਾਹ ਮਾਨ,
ਜਾ ਕੀ ਟਹਿਲ ਪਾਵੈ ਦਰਗਾਹ ਮਾਨ,
ਤਿਸੈ ਬਿਸਾਰੈ ਮੁਗਧ ਅਜਾਨ।
ਤਿਸੈ ਵਿਸਾਰੈ ਮੁਗਧ ਅਜਾਨ।
ਸਦਾ ਸਦਾ ਏ ਭੂਲਣ ਹਾਰ,
ਸਦਾ ਸਦਾ ਏ ਭੂਲਨਹਾਰ,
ਨਾਨਕ ਰਾਖਨ ਹਾਰ ਅਪਾਰ।
ਨਾਨਕ ਰਾਖਨਹਾਰ ਅਪਾਰ।
ਸਦਾ ਸਦਾ ਏ ਭੂਲਨ ਹਾਰ,
ਸਦਾ ਸਦਾ ਏ ਭੂਲਨਹਾਰ,
ਨਾਨਕ ਰਾਖਨ ਹਾਰ ਅਪਾਰ।
ਨਾਨਕ ਰਾਖਨਹਾਰ ਅਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਇਹ ਚੌਥੀ ਅਸ਼ਟਪਦੀ ਦੀ ਤੀਸਰੀ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਕੀਤਾ ਹੈ। ਇਹਦੀ ਵਿਚਾਰ ਆਪਾਂ ਅੱਜ ਕਰਨੀ ਹੈ। ਧਿਆਨ ਦਿਓ, ਸਦਾ ਸਦਾ ਇਹ ਭੁੱਲਣਹਾਰ, ਨਾਨਕ ਰਾਖਨਹਾਰ ਅਪਾਰ। ਅਪਾਰ ਹੁੰਦਾ ਬੇਅੰਤ, ਜਿਹਦਾ ਆਰ ਪਾਰ ਨਹੀਂ ਹੈ, ਜਿਹਦਾ ਅੰਤ ਨਹੀਂ ਹੈ। ਸਦਾ ਸਦਾ ਦਾ ਅਰਥ ਹੈ ਹਮੇਸ਼ਾ ਹੀ। ਜਿਹੜਾ ਇਹ ਜੀਵ ਹੈ, ਇਹ ਮਨੁੱਖ ਹੈ, ਇਹਦੇ ਕਿਹੜੇ-ਕਿਹੜੇ ਔਗਣ ਨੂੰ ਦੇਖੀਏ, ਇਹ ਸਦਾ ਹੀ ਭੁੱਲਾਂ ਕਰਦਾ ਹੈ।
ਪਰ ਉਹ ਵਾਹਿਗੁਰੂ ਪਰਮੇਸ਼ਰ ਜੋ ਰੱਖਣ ਵਾਲਾ ਹੈ, ਰਾਖਣਹਾਰ, ਉਹ ਬੜਾ ਬੇਅੰਤ ਹੈ, ਉਹ ਅਪਾਰ ਹੈ। ਇਹਦੇ ਔਗਣਾਂ ਨੂੰ ਦੇਖਣ ਤੋਂ ਬਾਅਦ ਵੀ ਸਾਰੀਆਂ ਦਾਤਾਂ ਇਹਦੀ ਝੋਲੀ ਪਾਉਂਦਾ ਹੈ। ਔਰ ਗੁਰਮੁਖੋ ਧਰਮ ਦੀ ਦੁਨੀਆ ਨਾ, ਇਹ ਜਿਹੜੀ ਦੁਨੀਆ ਇਹ ਬਹੁਤ ਗਹਿਰਾਈ ਦੀ ਹੈ। ਜੜ੍ਹ ਤੱਕ ਮੈਂ ਹਮੇਸ਼ਾ ਕਈ ਵਾਰ ਸੰਗਤਾਂ ਨੂੰ ਬੇਨਤੀ ਕਰਦਾ ਹੁੰਦਾ ਕਿ ਸਦਾ ਨਾ ਇੱਕ ਯਤਨ ਕਰਿਆ ਕਰੀਏ, ਇਹ ਹਮੇਸ਼ਾ ਹੀ ਜੇ ਅਸੀਂ ਕਰ ਲਈਏ ਨਾ ਇਸ ਕੰਮ ਨੂੰ, ਤੇ ਸਦਾ ਜਿਹੜਾ ਸੁੱਖ ਹੈ ਨਾ ਉਹ ਸਾਡੀ ਝੋਲੀ ਪੈ ਜਾਏਗਾ। ਸੱਚਮੁੱਚ ਸਾਨੂੰ ਸਾਡੀ ਜ਼ਿੰਦਗੀ ਦੀ ਅਸਲੀਅਤ ਸਾਹਮਣੇ ਜਿਹੜੀ ਹੈ ਨਾ ਉਹ ਸਾਡੇ ਸਾਹਮਣੇ ਆ ਜਾਏਗੀ।
ਧੰਨ ਵਾਹਿਗੁਰੂ ਸਾਹਿਬ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਸਦਾ ਸਦਾ ਇਹ ਭੂਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਜੇ ਅਸੀਂ ਪੂਰੀ ਜਿਹੜੀ ਇਹ ਪੂਰੀ ਅਸ਼ਟਪਦੀ ਹੈ, ਜੇ ਇਹਨੂੰ ਅਸੀਂ ਬੜੇ ਧਿਆਨ ਨਾਲ ਸਮਝ ਲਈਏ ਚੌਥੀ ਅਸ਼ਟਪਦੀ ਨੂੰ, ਤੇ ਇਹਦੇ ਵਿੱਚ ਨਾ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਵਰਤਣ ਤੋਂ ਬਾਅਦ ਵੀ ਇਹ ਮਨੁੱਖ ਪਰਮਾਤਮਾ ਨੂੰ ਭੁੱਲ ਰਿਹਾ, ਇਹਦਾ ਇਲਜ਼ਾਮ ਹੈ ਮਨੁੱਖ ਦੇ ਉੱਪਰ ਵੀ ਤੂੰ ਦਾਤਾਂ ਵੀ ਲੈ ਰਿਹਾ, ਉਹਦੇ ਸੁੱਖ ਭੋਗ ਵੀ ਰਿਹਾ ਤੇ ਉਹਨੂੰ ਭੁੱਲਿਆ ਵੀ ਬੈਠਾ। ਹਰ ਅਸ਼ਟਪਦੀ ਦੀ ਹਰ ਪੌੜੀ ਸਾਨੂੰ ਇਹ ਕਹਿੰਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਭਾਈ ਗੁਰਦਾਸ ਸਾਹਿਬ ਦੇ ਇੱਕ ਬਚਨ ਆਉਂਦੇ ਨੇ, ਕਹਿਣ ਲੱਗੀ ਧਰਤੀ ਨੇ ਪਰਮਾਤਮਾ ਦੇ ਦਰ ਦੇ ਉੱਤੇ ਜਾ ਕੇ ਸ਼ਿਕਾਇਤ ਕੀਤੀ, ਇੱਕ ਦੁੱਖੜਾ ਰੋਇਆ। ਧਰਤੀ ਨੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਆਪਣਾ ਦੁੱਖ ਸੁਣਾਇਆ। ਉਹ ਦੁੱਖ ਇਹ ਸੀ, ਧਰਤੀ ਕਹਿਣ ਲੱਗੀ ਵਾਹਿਗੁਰੂ ਭਾਰ ਬਹੁਤ ਵੱਧ ਗਿਆ, ਮੈਥੋਂ ਚੁੱਕਿਆ ਨਹੀਂ ਜਾਂਦਾ, ਮੇਰੇ ਉੱਤੇ ਭਾਰ ਬਹੁਤ ਵੱਧ ਗਿਆ, ਮੈਥੋਂ ਚੁੱਕਿਆ ਨਹੀਂ ਜਾਂਦਾ। ਵਾਹਿਗੁਰੂ ਪਰਮੇਸ਼ਰ ਜੀ ਕਹਿਣ ਲੱਗੇ, ਹੇ ਧਰਤੀ ਕਾਹਦਾ ਭਾਰ ਹੈ ਤੇਰੇ ਤੇ? ਧਰਤੀ ਕਹਿੰਦੀ ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ।
ਮੇਰੇ ਉੱਤੇ ਇੰਨੇ ਅਸਮਾਨ ਦੇ ਨਾਲ ਛੂੰਹਦੇ ਹੋਏ ਵੱਡੇ ਵੱਡੇ ਪਹਾੜ ਪਰਬਤ ਨੇ, ਪਰ ਉਹਨਾਂ ਦਾ ਭਾਰ ਨਹੀਂ ਲੱਗਦਾ। ਭਾਰੇ ਪਰਬਤਾਂ ਅਸਮਾਨ ਖਹੰਦੇ, ਵੱਡੇ ਵੱਡੇ ਪਹਾੜ ਵੱਡੇ ਵੱਡੇ ਪਰਬਤ ਬਣੇ ਹੋਏ ਨੇ ਮੇਰੇ ਤੇ, ਪਰ ਸੱਚ ਇਹ ਹੈ ਹੇ ਵਾਹਿਗੁਰੂ, ਐਸੇ ਉੱਚੇ ਪਰਬਤਾਂ ਦਾ ਪਹਾੜ ਦੀ ਪਰਵਾਹ ਨਹੀਂ ਮੈਂ ਕਰਦੀ, ਨਹੀਂ ਲੱਗਦਾ ਭਾਰ। ਇੰਨੇ ਵੱਡੇ ਵੱਡੀਆਂ ਇਮਾਰਤਾਂ ਬੰਦਾ ਬਣਾਈ ਬੈਠਾ, ਇੰਨੇ ਵੱਡੇ ਵੱਡੇ ਕਿਲ੍ਹੇ ਬਣਾਈ ਬੈਠਾ, ਮੈਨੂੰ ਕੋਈ ਭਾਰ ਨਹੀਂ ਲੱਗਦਾ। ਇੰਨੀਆਂ ਭਾਰੇ ਦਰਿਆ, ਸਮੁੰਦਰ, ਨਦੀਆਂ, ਨਾਲੇ ਵਹਿੰਦੇ ਨੇ, ਮੈਨੂੰ ਉਹਨਾਂ ਦਾ ਵੀ ਕੋਈ ਭਾਰ ਨਹੀਂ ਹੈ। ਸੈਂਕੜੇ ਕਰੋੜਾਂ ਲੱਖਾਂ ਦੀ ਗਿਣਤੀ 'ਚ ਜੰਗਲ ਤੇ ਜੰਗਲ ਦੇ ਵਿੱਚ ਪੇੜ ਪੌਦੇ ਨੇ, ਹਰਿਆਵਲ ਹੈ, ਬਨਸਪਤੀ ਹੈ। ਕਹਿਣ ਲੱਗੀ ਉਹਨਾਂ ਦਾ ਵੀ ਕੋਈ ਭਾਰ ਨਹੀਂ ਹੈ। ਇੱਥੇ ਅਣਗਿਣਤ ਜੀਵ ਫਿਰਦੇ ਨੇ, ਲੱਖਾਂ ਹੀ ਗੁਰਮੁਖੋ ਜੂਨਾਂ ਨੇ ਤੇ ਲੱਖਾਂ ਜੂਨੀਆਂ ਵਿੱਚ ਕਰੋੜਾਂ ਹੀ ਜੀਵ ਨੇ। ਕਹਿਣ ਲੱਗੀ ਉਹਨਾਂ ਦਾ ਵੀ ਕੋਈ ਭਾਰ ਨਹੀਂ ਹੈ। ਫਿਰ ਪੁੱਛਿਆ ਤੈਨੂੰ ਭਾਰ ਲੱਗਦਾ ਕਾਹਦਾ? ਤੈਨੂੰ ਕਾਹਦਾ ਭਾਰ ਲੱਗਦਾ? ਤੇ ਧਰਤੀ ਕਹਿੰਦੀ ਪ੍ਰਮਾਤਮਾ ਐਡੇ ਉੱਚੇ ਉੱਚੇ ਪਹਾੜਾਂ ਦਾ ਪਹਾੜ ਨਹੀਂ, ਭਾਰ ਨਹੀਂ ਲੱਗਦਾ, ਕਿਉਂਕਿ ਉਹ ਤੇਰੇ ਹੁਕਮ ਦੇ ਵਿੱਚ ਹੈ। ਇੰਨੇ ਉੱਚੇ ਉੱਚੇ ਇਮਾਰਤਾਂ ਦਾ, ਕਿਲਿਆਂ ਦਾ ਭਾਰ ਨਹੀਂ ਲੱਗਦਾ, ਕਿਉਂਕਿ ਉਹ ਤੇਰੀ ਰਜ਼ਾ ਦੇ ਵਿੱਚ ਹੈ, ਤੇਰੇ ਹੁਕਮ ਵਿੱਚ ਉਹਨਾਂ ਨੇ ਬਣ ਰਹੇ ਨੇ, ਤੇਰੇ ਹੁਕਮ ਅੰਦਰ ਢਹਿ ਰਹੇ ਨੇ। ਨਦੀਆਂ ਵਹਿ ਰਹੀਆਂ ਨੇ, ਨਾਲੇ ਵਹਿ ਰਹੇ ਨੇ, ਸਾਰੇ ਤੇਰੇ ਭਾਣੇ ਦੇ ਅੰਦਰ ਨੇ। ਦਰਖਤ ਨੇ, ਬਨਸਪਤੀ ਹੈ, ਤੇਰੇ ਹੁਕਮ ਦੇ ਅੰਦਰ ਰਹਿੰਦੀ ਹੈ। ਇਹ ਜੀਵ ਜੰਤੂ ਨੇ ਤੇਰੇ ਹੁਕਮ ਅੰਦਰ ਆਉਂਦੇ ਨੇ, ਤੇਰੇ ਹੁਕਮ ਅੰਦਰ ਜਾਂਦੇ ਨੇ, ਇਹਨਾਂ ਦਾ ਕੋਈ ਭਾਰ ਨਹੀਂ। ਪੁੱਛਿਆ ਫਿਰ ਭਾਰ ਕਾਹਦਾ ਹੈ? ਕਹਿਣ ਲੱਗੀ ਪ੍ਰਮਾਤਮਾ ਤੇਰੀਆਂ ਦਿੱਤੀਆਂ ਦਾਤਾਂ ਨੂੰ ਲੈ ਕੇ ਤੈਨੂੰ ਭੁੱਲਣ ਵਾਲੇ ਅਕਿਰਤ ਘਣ ਨੇ ਮੈਨੂੰ ਭਾਰੇ ਲੱਗਦੇ ਨੇ। ਸਭ ਤੋਂ ਵੱਧ ਭਾਰ ਇਹਨਾਂ ਦਾ ਹੈ। ਅਕਿਰਤ ਘਣ ਲੋਕ ਨੇ। ਅਕਿਰਤ ਘਣ ਦਾ ਅਰਥ ਹੁੰਦਾ ਲੈ ਕੇ ਉਪਕਾਰ ਵਰਤ ਕੇ ਦਾਤਾਂ ਲੈ ਕੇ ਭੁੱਲ ਜਾਣਾ, ਉਹਨੂੰ ਕਹਿੰਦੇ ਅਕਿਰਤ ਘਣ ਬੰਦਾ ਹੈ। ਧਰਤੀ ਕਹਿੰਦੀ ਮੈਂ ਪਰਬਤਾਂ ਦਾ, ਪਹਾੜਾਂ ਦਾ, ਨਦੀਆਂ ਦਾ, ਨਾਲਿਆਂ ਦਾ, ਜੀਵ ਜੰਤੂਆਂ ਦਾ, ਵੱਡੇ ਵੱਡੇ ਕਿਲਿਆਂ ਦਾ, ਵੱਡੀਆਂ ਵੱਡੀਆਂ ਬਿਲਡਿੰਗਾਂ ਦਾ ਭਾਰ ਤਾਂ ਸਹਿ ਸਕਦੀ ਹਾਂ, ਪਰ ਪਰਮਾਤਮਾ ਅਕਿਰਤ ਕਣਾਂ ਦਾ ਭਾਰ ਨਹੀਂ ਮੈਂ ਸਹਿ ਸਕਦੀ।
ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਰ ਦਸੰਦੇ, ਨਾ ਤਿਸ ਭਾਰੇ ਸੈਰਾਂ ਨਦਵਾਹ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫੁਲੰਦੇ ਭਾਰੇ, ਨਾ ਤਿਸ ਭਾਰੇ ਜੀ ਜੰਤ ਅਗਣਤ ਫਿਰੰਦੇ। ਭਾਰੇ ਭੂਈ, ਧਰਤੀ ਦੇ ਉੱਤੇ ਭਾਰ ਨੇ, ਭੂਈ ਦਾ ਅਰਥ ਹੈ ਧਰਤੀ, ਭਾਰੇ ਭੂਈ ਧਰਤੀ ਦੇ ਉੱਤੇ ਭਾਰ ਨੇ। ਅਕਿਰਤ ਘਣ, ਅਕਿਰਤ ਕਣਾਂ ਦਾ ਭਾਰ ਬਹੁਤ ਜ਼ਿਆਦਾ ਹੈ। ਮੰਦੀ ਹੂੰ ਮੰਦੇ, ਇਹ ਤਾਂ ਮੰਦਿਆਂ ਤੋਂ, ਮੰਦੇ ਤਾਂ ਬਹੁਤ ਜੀਵ ਨੇ ਧਰਤੀ ਤੇ, ਪਰ ਅਕਿਰਤ ਘਣ ਤਾਂ ਮੰਦਿਆਂ ਤੋਂ ਵੀ ਮੰਦਾ ਹੈ। ਤੇ ਅਕਿਰਤ ਘਣ ਦਾ ਅਰਥ ਹੁੰਦਾ ਦਾਤਾਂ ਲੈ ਕੇ ਭੁੱਲਣ ਵਾਲਾ। ਤੋ ਗੁਰੂ ਅਰਜਨ ਸਾਹਿਬ ਸਤਿਗੁਰੂ ਪਾਤਸ਼ਾਹ ਗੁਰਮੁਖੋ ਸਾਨੂੰ ਜੋ ਦਾਤ ਬਖਸ਼ਿਸ਼ ਕਰ ਰਹੇ ਨੇ, ਕਹਿਣ ਲੱਗੇ ਫਿਰ ਮਨੁੱਖ ਵੱਲ ਝਾਤੀ ਮਾਰੀਏ ਤਾਂ ਸਦਾ ਸਦਾ ਇਹ ਭੁੱਲਣਹਾਰ, ਇਹ ਤਾਂ ਸਦਾ ਹੀ ਪਰਮਾਤਮਾ ਤੋਂ ਲੈ ਰਿਹਾ, ਇਹਦੀਆਂ ਦਾਤਾਂ ਵਰਤ ਰਿਹਾ ਤੇ ਭੁੱਲ ਰਿਹਾ, ਯਾਦ ਹੀ ਨਹੀਂ ਹੈ ਕੁਛ। ਤੋ ਸਾਨੂੰ ਪਾਤਸ਼ਾਹ ਇਹੀ ਇਸ ਪਾਵਨ ਬਚਨਾਂ ਦੇ ਅੰਦਰ ਸਮਝਾ ਰਹੇ ਨੇ। ਪਹਿਲਾ ਬਚਨ ਕੀ ਹੈ? ਆਦ ਅੰਤ ਜੋ ਰਾਖਨਹਾਰ, ਰਾਖਨਹਾਰ ਤੇਰੀ ਰੱਖਿਆ ਕਰਨ ਵਾਲਾ। ਆਦ ਤੋਂ ਲੈ ਕੇ ਅੰਤ ਤੱਕ, ਆਦ ਤੋਂ ਲੈ ਕੇ ਅੰਤ ਤੱਕ ਉਹ ਪਰਮਾਤਮਾ ਤੇਰੀ ਰੱਖਿਆ ਕਰਦਾ ਹੈ। ਤਿਸ ਸਿਉ ਪ੍ਰੀਤ ਨਾ ਕਰੈ ਗਵਾਰ। ਇੱਥੇ ਗਵਾਰ ਸੰਬੋਧਨ ਨਹੀਂ ਹੈ, ਪਰ ਇਹ ਮੂਰਖ, ਇਹ ਗਵਾਰ ਇਨਸਾਨ ਜਿਹੜਾ ਪਰਮਾਤਮਾ ਆਦ ਤੋਂ ਲੈ ਕੇ ਅੰਤ ਤੱਕ ਇਹਦੀ ਰੱਖਿਆ ਕਰਦਾ ਹੈ, ਇਹਦਾ ਰਖਵਾਲਾ ਬਣਦਾ, ਇਹ ਤਾਂ ਉਸ ਨਾਲ ਵੀ ਪਿਆਰ ਨਹੀਂ ਕਰਦਾ। ਇਹ ਮਨੁੱਖ ਤਾਂ, ਇਹ ਜੀਵ ਤਾਂ ਉਹਦੇ ਨਾਲ ਵੀ ਪ੍ਰੀਤ ਨਹੀਂ ਕਰ ਰਿਹਾ, ਉਹਦੇ ਨਾਲ ਵੀ ਪਿਆਰ ਨਹੀਂ ਕਰ ਰਿਹਾ, ਇੰਨਾ ਅਕਿਰਤ ਘਣ ਬਣ ਗਿਆ ਹੈ। ਤਾਂ ਜਾ ਕੀ ਸੇਵਾ ਨਵ ਨਿਧ ਪਾਵੈ। ਨਵ ਨਿਧ ਹੁੰਦਾ ਨੌ ਖਜ਼ਾਨੇ, ਭਾਵ ਸਾਰੀ ਦੁਨੀਆ ਦੀ ਖਜ਼ਾਨੇ। ਜਿਹਦੀ ਸੇਵਾ ਕੀਤਿਆਂ ਸਾਰੀ ਦੁਨੀਆ ਦੇ ਖਜ਼ਾਨੇ ਨੂੰ ਪ੍ਰਾਪਤ ਕਰੀਦਾ, ਪਾਵੈ, ਪ੍ਰਾਪਤ ਕਰ ਲਈਦਾ। ਪਾਤਸ਼ਾਹ ਕਹਿੰਦੇ ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਇਹ ਮੂਰਖ ਤਾਂ ਉਹਦੇ ਨਾਲ ਵੀ ਆਪਣਾ ਮਨ ਨਹੀਂ ਲਾਉਂਦਾ, ਉਹਦੇ ਨਾਲ ਵੀ ਨਹੀਂ ਆਪਣੀ ਪ੍ਰੀਤ ਲਾਉਂਦਾ, ਉਹਦੇ ਨਾਲ ਵੀ ਆਪਣਾ ਮਨ ਨਹੀਂ ਜੋੜਦਾ। ਮਨ ਨਹੀਂ ਲਾਵੇ ਦਾ ਅਰਥ ਮਨ ਨਹੀਂ ਜੋੜਦਾ। ਠੀਕ ਹੈ ਗੁਰਮੁਖੋ, ਉੱਪਰੋਂ ਉੱਪਰੋਂ ਕਹਿ ਰਹੇ ਹਾਂ। ਬੜਾ ਸ਼ੁਕਰਾਨਾ ਹੁੰਦਾ ਹੈ ਨਾ, ਇਹ ਸਦਾ ਚੇਤੇ ਰੱਖੀਏ, ਸ਼ੁਕਰਾਨਾ ਧੁਰ ਅੰਦਰ ਤੋਂ ਹੁੰਦਾ ਹੈ।
ਧੁਰ ਅੰਦਰ ਤੋਂ। ਜਿਵੇਂ ਸ਼ਾਇਦ ਇੱਕ ਵਾਰ ਪਹਿਲਾਂ ਬੇਨਤੀ ਕੀਤੀ ਸੀ, ਭਾਈ ਵੀਰ ਸਿੰਘ ਕਹਿੰਦੇ ਪਰਮਾਤਮਾ ਸਾਰੇ ਜੀਵ ਹੀ ਜਿਹੜੇ ਨੇ ਉਹ ਤਲਾਬ ਦੇ ਉੱਤੇ ਆ ਕੇ ਆਪਣੀ ਪਿਆਸ ਬੁਝਾਉਂਦੇ ਆ। ਜੰਗਲ ਦੇ ਵਿੱਚੋਂ ਨਿਕਲ ਨਿਕਲ ਕੇ ਜੀਵ ਤਲਾਬ ਉੱਤੇ ਆਉਂਦੇ ਨੇ ਤੇ ਆਪਣੀ ਪਿਆਸ ਬੁਝਾਉਂਦੇ ਆ, ਪਰ ਕਹਿੰਦੇ ਜਿਤਨਾ ਸ਼ੁਕਰਾਨਾ ਮੋਰ ਨੂੰ ਕਰਨਾ ਆਉਂਦਾ ਨਾ, ਕਿਸੇ ਹੋਰ ਨੂੰ ਨਹੀਂ ਕਰਨਾ ਆਉਂਦਾ। ਦੂਸਰੇ ਜੀਵ ਆਉਂਦੇ ਨੇ, ਮੁੱਖ ਪਾਣੀ ਵੱਲ ਹੁੰਦਾ, ਰੱਜ ਜਾਂਦੇ ਨੇ ਤੇ ਪਿੱਠ ਕਰਕੇ ਭੱਜ ਜਾਂਦੇ ਆ। ਮੋਰ ਆਇਆ, ਪਾਣੀ ਪੀਤਾ, ਪਾਣੀ ਪੀਤਾ, ਪਰ ਉਹਨੇ ਪਿੱਠ ਨਹੀਂ ਕੀਤੀ, ਉਲਟੇ ਪੈਰੀ ਮੁੜ ਪਿਆ। ਇੱਦਾਂ ਹੀ ਆਇਆ ਸੀ, ਇੱਦਾਂ ਹੀ ਪਾਣੀ ਪੀਤਾ ਤੇ ਇੱਦਾਂ ਹੀ ਇੱਦਾਂ ਪਿੱਛੇ ਨੂੰ ਪੁੱਠੇ ਪੈਰੀ ਮੁੜਿਆ, ਉਹਨੇ ਰੱਜਣ ਤੋਂ ਬਾਅਦ ਪਿੱਠ ਨਹੀਂ ਕੀਤੀ। ਭਾਈ ਵੀਰ ਸਿੰਘ ਕਹਿਣ ਲੱਗੇ, ਪ੍ਰਮਾਤਮਾ ਪਿਆਸ ਤੇ ਸਾਰਿਆਂ ਦੇ ਅੰਦਰ ਹੈ, ਪਰ ਕਿਰਪਾ ਕਰੀ ਜੇ ਮੈਨੂੰ ਪਿਆਸ ਦੇਈਂ ਤੇ ਮੋਰ ਵਰਗੀ ਦੇਈਂ। ਜਿਹੜਾ ਭੁੱਖਾ ਹੈ ਤੇ ਤਾਂ ਵੀ ਮੁੱਖ ਤੇਰੇ ਵੱਲ ਹੈ, ਰੱਜਿਆ ਤੇ ਤਾਂ ਵੀ ਮੁੱਖ ਤੇਰੇ ਵੱਲ ਹੈ, ਮੈਨੂੰ ਤੇ ਪਿਆਸ ਮੋਰ ਵਰਗੀ ਚਾਹੀਦੀ ਹੈ। ਗਾਈਆਂ ਧਾਈਆਂ ਆਈਆਂ ਸਰ ਤੇ ਪੀ ਪਾਣੀ ਕੰਡ ਮੋੜੀ, ਨੱਚਦਾ ਮੋਰ ਆਇਆ ਜਲ ਪੀਤਾ ਕੰਡ ਨਾ ਮੋਰੀ ਥੋੜੀ। ਜਲ ਪੀ ਸਨਮੁਖ ਹੋਏ ਰਹਿ ਟੁਰਦਾ, ਜਲ ਤੱਕਦਾ ਤੇ ਨੱਚਦਾ, ਛਾਲਾ ਤ੍ਰੇਹ ਮੋਰ ਦੀ ਦੇਈਂ। ਮੈਨੂੰ ਤੇ ਪਿਆਸ ਮੋਰ ਵਰਗੀ ਚਾਹੀਦੀ ਹੈ, ਭੁੱਖਾ ਹੋਵਾਂ ਤਾਂ ਵੀ ਤੇਰਾ ਸ਼ੁਕਰਾਨਾ, ਰੱਜਿਆ ਤੇ ਤਾਂ ਵੀ ਤੇਰਾ ਸ਼ੁਕਰਾਨਾ। ਐਸਾ ਨਾ ਹੋਵੇ ਰੱਜ ਜਾਵਾਂ ਤੇ ਤੇਰੇ ਵੱਲ ਪਿੱਠ ਹੀ ਕਰ ਲਵਾਂ। ਹੁੰਦਾ ਗੁਰਮੁਖੋ, ਕਈ ਵਾਰ ਕਾਰੋਬਾਰ ਨਹੀਂ ਚੱਲਦਾ, ਕਿਵੇਂ ਸੁਖਮਨੀ ਸਾਹਿਬ ਪੜ੍ਹਦਾ ਬੰਦਾ, ਪੜ੍ਹਦਾ ਨਾ, ਥੋੜ੍ਹਾ ਜਿਹਾ ਘਾਟਾ ਪੈ ਗਿਆ ਰੋਜ਼ਾਨਾ ਗੁਰਦੁਆਰੇ। ਅੱਛਾ ਭਾਈ ਹੁਣ ਗੁਰਦੁਆਰੇ ਕਿਉਂ ਨਹੀਂ ਆਉਂਦੇ ਜੀ? ਕਹਿੰਦੇ ਕੰਮ ਹੀ ਬਾਹਲਾ ਜੀ, ਟਾਈਮ ਹੀ ਨਹੀਂ ਲੱਗਦਾ। ਵੀ ਇਹਦਾ ਅਰਥ ਆ ਵੀ ਰੱਬ ਨੂੰ ਕਰੀਏ ਬੇਨਤੀ ਤੇਰਾ ਕੰਮ ਥੋੜ੍ਹਾ ਘਟਾ ਦੇ ਫਿਰ। ਇਹਦਾ ਤਾਂ ਅਰਥ ਇਹੀ ਬਣਿਆ ਨਾ ਵੀ ਕਰੀਏ ਫਿਰ ਭਾਈ ਫਿਰ ਬੇਨਤੀ ਵੀ ਰੱਬ ਜੀ ਥੋੜ੍ਹਾ ਘਟਾਓ ਇਹਦਾ ਕੰਮ, ਇੱਦਾਂ ਕਰਕੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਹੀ ਤੇ ਕਿਰਤ ਘਣਤ ਹੈ। ਪਰਮਾਤਮਾ ਨੇ ਤੈਨੂੰ 24 ਘੰਟੇ ਦਿੱਤੇ ਨੇ, ਇਹਨਾਂ ਵਿੱਚੋਂ ਨਹੀਂ ਤੂੰ ਕੱਢ ਸਕਦਾ। ਦਿਨ ਤਾਂ ਓਨੇ ਘੰਟਿਆਂ ਦਾ ਹੀ ਹੈ ਗੁਰਮੁਖ। ਕਈ ਵਾਰ ਨਾ ਗੁਰਮੁਖ ਕੀ ਕਰੀਏ ਜੀ, ਟਾਈਮ ਨਹੀਂ ਲੱਗਦਾ। ਵੀ ਪਹਿਲਾਂ 24 ਘੰਟਾ ਦਿਨ ਹੋਣਾ, ਪਹਿਲਾਂ ਵੀ 24 ਘੰਟਿਆਂ ਦਾ ਸੀ, ਹੁਣ ਤੂੰ ਗਲੱਥਿਆ ਗਿਆ ਮਾਇਆ ਦੇ ਵਿੱਚ, ਹੁਣ ਚਾਰ ਪੈਸੇ ਬਣਦੇ ਰੱਬ ਚੇਤੇ ਨਹੀਂ ਹੈ। ਤਾਂ ਹੀ ਤੇ ਗੁਰੂ ਪਾਤਸ਼ਾਹ ਨੇ ਕਹਿਣਾ ਦੁੱਖ ਦਾਰੂ, ਕਈ ਵਾਰ ਦਿੱਤਾ ਹੋਇਆ ਦੁੱਖ ਦਵਾਈ ਬਣ ਜਾਂਦਾ ਹੈ। ਦੁੱਖ ਦਾਰੂ ਤਾਂ ਹੀ ਕਿਹਾ, ਸੁੱਖ ਰੋਗ ਭਿਆ, ਸੁੱਖ ਤਾਂ ਬਿਮਾਰੀਆਂ ਬਣ ਜਾਂਦੇ ਆ, ਰੋਗ ਬਣ ਜਾਂਦੇ ਆ।
ਕਿਉਂ? ਕਿਉਂਕਿ ਸੁੱਖ ਮਿਲਿਆ ਤੇ ਰੱਬ ਭੁੱਲਿਆ, ਘਾਟਾ ਪਿਆ ਤੇ ਸੁਖਮਨੀ ਸਾਹਿਬ ਚੇਤੇ ਆ ਗਿਆ ਵੀ ਸੁੱਖਾਂ 'ਚ ਪੜ੍ਹ ਲੈਂਦਾ। ਕਾਮ ਪਰੈ ਤਉ ਸਿਮਰੀਐ, ਕੰਮ ਪਿਆ ਤੇ ਯਾਦ ਕਰ ਲਿਆ। ਐਸਾ ਸਿਮਰੋ ਨਿਤ, ਜੇ ਐਸੇ ਨੂੰ ਰੋਜ਼ਾਨਾ ਸਿਮਰ ਲਵੇਂ ਤੇ ਸਮੱਸਿਆ ਹੋਵੇ ਹੀ ਨਾ, ਹੋਵੇ ਨਾ ਸਮੱਸਿਆ। ਤੋ ਪਾਤਸ਼ਾਹ ਕਹਿੰਦੇ, ਜਾ ਕੀ ਸੇਵਾ ਨਵ ਨਿਧ ਪਾਵੈ, ਜਿਹਦੀ ਸੇਵਾ ਕੀਤਿਆਂ ਨੌ ਨਿਧਾਂ ਦੇ ਖਜ਼ਾਨੇ ਸਾਰੀਆਂ ਹੀ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ। ਤਾ ਸਿਉ ਮੂੜਾ ਮਨ ਨਹੀਂ ਲਾਵੈ, ਇਹ ਮੂਰਖ ਉਸ ਪਰਮਾਤਮਾ ਦੇ ਵਿੱਚ ਵੀ ਆਪਣਾ ਮਨ ਨਹੀਂ ਲਾਉਂਦਾ, ਕਿੱਥੇ ਲਾਏਗਾ? ਗੁਰਮੁਖ ਇੱਕ ਬੇਨਤੀ ਸਮਝੋ, ਜਿਹੜਾ ਬੰਦਾ ਰੱਬ ਨੂੰ ਭੁਲਾ ਕੇ ਬੈਠਾ ਹੈ ਨਾ, ਜੇ ਅਸੀਂ ਆਸ ਕਰਕੇ ਬੈਠੇ ਹਾਂ ਵੀ ਅਸੀਂ ਇਹਦੀ ਮਦਦ ਕਰਦੇ ਹਾਂ ਸਾਡੀ ਯਾਦ ਰੱਖੇਗਾ, ਇੱਦਾਂ ਕੁਛ ਨਹੀਂ ਹੋਣਾ। ਜਿਹੜਾ ਬੰਦਾ ਜਿਸ ਪਰਮਾਤਮਾ ਨੇ ਇਹਨੂੰ ਜੀਵਨ ਦਿੱਤਾ, ਇਹਨੂੰ ਜ਼ਿੰਦਗੀ ਦਿੱਤੀ, ਸੋਹਣੇ ਧੀਆਂ ਪੁੱਤਰ ਦਿੱਤੇ, ਜਿਹੜਾ ਬੰਦਾ ਉਸ ਨੂੰ ਭੁਲਾ ਕੇ ਬੈਠਾ ਹੈ ਤੇ ਅਸੀਂ ਯਾਦ ਕਰੀਏ ਵੀ 2-4 ਲੱਖ ਦੀ ਇਹਦੀ ਮਦਦ ਕਰ ਦਈਏ ਸਾਡਾ ਯਾਦ ਰੱਖੇਗਾ ਇਹ, ਇਹਨੇ ਤਾਂ ਉਹਨੂੰ ਨਹੀਂ ਯਾਦ ਰੱਖਦਾ ਜਿਹਨੇ ਜੀਵਨ ਦਿੱਤਾ, ਉਹਨੂੰ ਨਹੀਂ ਯਾਦ ਰੱਖਦਾ ਜਿਹਨੇ ਜੀਵਨ ਦਿੱਤਾ ਇਹਨੂੰ। ਇੱਦਾਂ ਤਾਂ ਸਿਉ ਮੂੜਾ ਮਨ ਨਹੀਂ ਲਾਵੈ, ਜੋ ਠਾਕੁਰ, ਜਿਹੜਾ ਠਾਕੁਰ ਮਾਲਕ, ਸਦ ਸਦਾ ਹਜੂਰੇ, ਸਦਾ ਇਹਦੇ ਹਜੂਰ ਰਹਿੰਦਾ, ਸਦਾ ਇਹਦੇ ਨੇੜੇ ਰਹਿੰਦਾ। ਹਜ਼ੂਰੀ ਕੀ ਹੁੰਦੀ ਹੈ? ਨੇੜੇ। ਅਸੀਂ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਅਰਥ ਕੀ? ਗੁਰੂ ਦੇ ਨੇੜੇ ਬੈਠੇ ਹਾਂ। ਸਦ ਸਦਾ ਹਜ਼ੂਰੇ, ਜਿਹੜਾ ਪਰਮਾਤਮਾ ਹਰ ਸਮੇਂ ਸਦੀਵੀ ਕਾਲ ਲਈ ਇਹਦੇ ਨੇੜੇ ਹੈ। ਤਾਂ ਕਉ ਅੰਧਾ ਜਾਣਤ ਦੂਰੇ, ਜਾਣਤ ਹੁੰਦਾ ਮੰਨਦਾ, ਜਾਣਦਾ। ਇਹ ਤਾਂ ਉਸ ਪਰਮਾਤਮਾ ਨੂੰ ਦੂਰ ਮੰਨੀ ਬੈਠਾ ਹੈ ਵੀ ਦੂਰ ਹੈ ਕਿਤੇ ਪਰਮਾਤਮਾ, ਇਸੇ ਕਰਕੇ ਪਾਪ ਕਰਦਾ। ਰੱਬ ਨੂੰ ਦੂਰ ਮੰਨਦੇ ਆ, ਇਸੇ ਕਰਕੇ ਠੱਗੀ ਕਰਦਾ। ਰੱਬ ਨੂੰ ਦੂਰ ਮੰਨਦਾ, ਇਸੇ ਕਰਕੇ ਝੂਠ ਬੋਲਦਾ। ਇਹੀ ਹੈ ਗੁਰਮੁਖੋ। ਮੈਂ ਕਈ ਵਾਰ ਕਹਿੰਦਾ ਹੁੰਦਾ, ਗੁਰਦੁਆਰੇ ਨੰਗੇ ਸਿਰ ਨਹੀਂ ਜਾਣਾ। ਕਿਉਂ ਜੀ? ਗੁਰੂ ਸਾਹਿਬ ਜੀ ਹਨ। ਤੇ ਜਿਹੜਾ ਬੰਦਾ ਇਹ ਮੰਨ ਲੇ ਵੀ ਸਦਾ ਹੀ ਗੁਰੂ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰਦੁਆਰੇ ਝੂਠ ਨਹੀਂ ਬੋਲਣਾ। ਕਿਉਂ ਜੀ? ਗੁਰੂ ਦਾ ਘਰ ਹੈ। ਦਰਬਾਰ ਸਾਹਿਬ ਥੋੜ੍ਹਾ ਝੂਠ ਬੋਲਾਂਗੇ, ਕਿਉਂਕਿ ਗੁਰੂ ਸਾਹਿਬ ਬੈਠੇ ਨੇ, ਕਿੰਨਾ ਭਰੋਸਾ ਕਰਦਾ। ਤੇ ਜੇ ਤੂੰ ਇਹ ਸਮਝ ਲਵੇਂ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ 24 ਘੰਟੇ ਮੇਰੇ ਨਾਲ ਨਾਲ ਹੈ, ਫਿਰ 24 ਘੰਟੇ ਝੂਠ ਨਹੀਂ ਬੋਲੇਗਾ।
ਇਹੀ ਹੈ ਨਾ। ਪਾਤਸ਼ਾਹ ਨੇ ਕਿਹਾ ਤੂੰ ਸਦਾ ਨਾਲ ਮੰਨ ਲਾ, ਸਦਾ ਨਾਲ ਮੰਨ। ਜੇ ਸਦਾ ਪ੍ਰਮਾਤਮਾ ਨੂੰ ਨਾਲ ਮੰਨ ਲਵੇਂ, ਹੈ ਤਾਂ ਤੇਰੇ ਨਾਲ, ਪਰ ਹਰ ਕੋਈ ਮੰਨਦਾ ਨਹੀਂ ਹੈ। ਤੂੰ ਕਦੇ ਵੀ ਠੱਗੀ ਨਹੀਂ ਕਰੇਗਾ, ਕਦੇ ਬੇਈਮਾਨੀ ਨਹੀਂ ਕਰੇਗਾ, ਕਦੇ ਤੇਰੇ ਮਨ ਵਿੱਚ ਬੁਰਾ ਕਰਮ ਚਿਤਵੇਗਾ ਹੀ ਨਹੀਂ। ਜੇ ਇਹ ਮੰਨ ਲਵੇਂ ਗੁਰੂ ਜੀ ਸਦਾ ਮੇਰੇ ਨਾਲ ਨੇ, ਇੱਦਾਂ। ਤੇ ਗੁਰਮੁਖੋ, ਜਦੋਂ ਇਹ ਮੰਨ ਲਿਆ ਵੀ ਗੁਰੂ ਸਦਾ ਮੇਰੇ ਨਾਲ ਹੈ, ਫਿਰ ਸੱਚ ਇਹ ਹੈ, ਫਿਰ ਪਰਵਾਹ ਕਰਨ ਦੀ ਵੀ ਕੋਈ ਲੋੜ ਨਹੀਂ। ਉਹ ਨਾਲ ਹੈ ਮੇਰੇ, ਉਹ ਰੱਖਿਆ ਕਰੇਗਾ ਮੇਰੀ। ਬਾਪੂ ਨਾਲ ਹੋਵੇ ਪੁੱਤ ਨੂੰ ਪਰਵਾਹ ਹੁੰਦੀ ਹੈ ਕਿਤੇ? ਜਦੋਂ ਮੇਲੇ 'ਚ ਬਾਪੂ ਦੀ ਉਂਗਲ ਛੁੱਟਦੀ ਹੈ, ਰੋਣਾ ਤੇ ਉਦੋਂ ਪੈਂਦਾ ਨਾ। ਤੋ ਪਾਤਸ਼ਾਹ ਕਹਿੰਦੇ ਜੋ ਠਾਕੁਰ ਸਦ ਸਦਾ ਹਜੂਰੇ, ਜਿਹੜਾ ਮਾਲਕ ਸਦਾ ਇਹਦੇ ਨਾਲ ਹੈ, ਤਾਂ ਕੋ ਅੰਧਾ ਜਾਣਤ ਦੂਰੇ। ਇਹ ਅਗਿਆਨੀ, ਅੰਧਾ ਦਾ ਕੀ ਅਰਥ ਹੈ? ਅਗਿਆਨੀ। ਉਸ ਪਰਮਾਤਮਾ ਨੂੰ ਵੀ, ਠਾਕੁਰ ਨੂੰ ਵੀ ਦੂਰ ਜਾਣਦਾ ਹੈ। ਜਾ ਕੀ ਟਹਿਲ, ਜਿਹਦੀ ਟਹਿਲ ਕੀਤਿਆਂ, ਜਿਹਦੀ ਸੇਵਾ ਕੀਤਿਆਂ, ਪਾਵੈ ਦਰਗਾਹ ਮਾਨ। ਮਾਣ ਹੁੰਦਾ ਮਾਣ, ਇੱਜ਼ਤ, ਵਡਿਆਈ, ਸ਼ੋਭਾ। ਜਿਸ ਦੀ ਟਹਿਲ ਕੀਤਿਆਂ, ਜਿਸ ਪ੍ਰਭੂ ਦੀ ਸੇਵਾ ਕੀਤਿਆਂ ਦਰਗਾਹ ਦੇ ਵਿੱਚ ਇਹ ਮਾਣ ਪ੍ਰਾਪਤ ਕਰਦਾ ਹੈ। ਤਿਸੈ ਵਿਸਾਰੈ, ਉਸ ਪਰਮਾਤਮਾ ਨੂੰ ਭੁੱਲਦਾ ਹੈ। ਤਿਸੈ ਵਿਸਾਰੈ, ਉਸ ਨੂੰ ਭੁੱਲ ਬੈਠਾ। ਮੁਗਧ ਅਜਾਣ, ਮੂਰਖ ਤੇ ਅਗਿਆਨੀ ਉਸ ਪਰਮਾਤਮਾ ਨੂੰ ਭੁੱਲਿਆ ਬੈਠਾ, ਭੁਲਾਈ ਬੈਠਾ, ਜਿਹਦੀ ਟਹਿਲ ਕਰਨ ਦੇ ਨਾਲ, ਜਿਹਦੀ ਸੇਵਾ ਕਰਨ ਦੇ ਨਾਲ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਇਹਨੂੰ ਮਾਣ ਇੱਜ਼ਤ ਮਿਲਣਾ ਹੈ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮਿਲਿਆ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਦਾਨਿਆ, ਦੀ ਦੁਨੀਆ ਦੀਆਂ ਵਡਿਆਈਆਂ ਕਰਦਾ ਕੀ ਮਿਲਦਾ? ਕਹਿਣ ਲੱਗਾ, ਬਾਬਾ ਪੇਟ ਭਰਦਾ ਹੈ, ਘਰ ਚੱਲਦਾ ਹੈ, ਇੰਨਾ ਹੀ। ਦਾਨਿਆ, ਤੇਰੇ ਕੋਲੇ ਰਾਗ ਹੈ। ਗੁਰਮੁਖੋ ਰਾਗ ਤੇ ਗਾਉਂਦਾ ਸੀ ਪਹਿਲਾਂ। ਤੇਰੇ ਕੋਲੇ ਰਾਗ ਦਾ ਭਾਂਡਾ ਤੇ ਹੈ, ਪਰ ਇਹਦੇ ਵਿੱਚ ਦੁਨੀਆ ਦੀਆਂ ਝੂਠੀਆਂ ਵਡਿਆਈਆਂ ਪਾਈ ਫਿਰਦਾ। ਬਰਤਨ ਤੇ ਬਹੁਤ ਸੋਹਣਾ ਤੇਰੇ ਕੋਲੇ, ਰਾਗ ਕਾ ਭਾਂਡਾ ਗੁਰਮੁਖੋ ਇੱਕ। ਰਾਗ ਦੇ ਭਾਂਡੇ ਦੇ ਵਿੱਚ ਦੁਨੀਆ ਦੀਆਂ ਝੂਠੀਆਂ ਵਡਿਆਈਆਂ ਪਾਈ ਫਿਰਦਾ, ਕੇਵਲ ਤੇਰੀ ਪੇਟ ਪੂਰਤੀ ਹੁੰਦੀ ਹੈ। ਦਾਨਿਆ, ਇਸ ਭਾਂਡੇ ਵਿੱਚ ਪਰਮਾਤਮਾ ਦੇ ਅੰਮ੍ਰਿਤ ਨਾਮ ਦੀਆਂ ਸਿਫਤਾਂ ਪਾ। ਜੇ ਇਸੇ ਜ਼ਬਾਨ ਦੇ ਨਾਲ ਉਸ ਵਾਹਿਗੁਰੂ ਪਰਮੇਸ਼ਰ ਦੀਆਂ ਸਿਫਤਾਂ ਕਰੇ, ਤੇਰਾ ਦੀਨ ਤੇ ਦੁਨੀਆ ਦੋਨਾਂ ਥਾਵਾਂ ਤੇ ਭਲਾ ਹੋਵੇਗਾ।
ਗੁਰਮੁਖੋ, ਬਾਬੇ ਫਰੀਦ ਦਾ ਭਰਾ ਸੀ ਕਮਾਲ, ਪਿੰਡ ਬੰਨੀ ਜਾਈ। ਪੁਰਾਣੇ ਸਮੇਂ ਲੋਕ ਚੱਕ ਬੰਨ੍ਹਦੇ ਸੀ। ਤੁਸੀਂ ਪਾਕਿਸਤਾਨ ਵੱਲ ਜਾਓ ਨਾ, ਉੱਥੇ ਅੱਜ ਵੀ ਚੱਕ ਨੰਬਰ ਇੰਨੇ ਨੇ। ਰਾਜਸਥਾਨ ਜਾਓ ਇੱਧਰਲੇ ਪਾਸੇ, ਉੱਥੇ ਵੀ ਚੱਕ ਨੰਬਰ ਲੱਗਦਾ, ਚੱਕ ਨੰਬਰ 36 ਚੱਕ। ਉਹ ਪਾਣੀ ਦੇ ਮੋਘਿਆਂ ਦੇ ਹਿਸਾਬ ਨਾਲ ਨੰਬਰ ਬਣੇ ਹੁੰਦੇ ਆ। ਤੁਸੀਂ ਰਾਜਸਥਾਨ ਵੱਲ ਜਾਓ ਨਾ, ਉੱਥੇ ਵੀ ਕਹਿੰਦੇ ਨੇ ਕਿੰਨੇ ਚੱਕ ਜਾਣਾ ਹੈ ਜੀ, ਨੰਬਰ ਹੈ ਪਿੰਡਾਂ ਦੇ, ਸਾਡੇ ਨਾਮ ਹੁੰਦੇ ਉਹਨਾਂ ਦੇ ਨੰਬਰ ਹੈ। ਤੋ ਢੋਲ ਵੱਜਦਾ ਪਿਆ ਇੱਦਾਂ, ਤੇ ਬਾਬਾ ਫਰੀਦ ਸਾਹਿਬ ਬੰਦਗੀ ਜੁੜੇ ਨੇ ਘਰ ਦੇ ਵਿੱਚ। ਤੇ ਮਾਂ ਨੂੰ ਪੁੱਛਦੇ ਨੇ ਬਾਬਾ, ਕਹਿਣ ਲੱਗੇ ਮਾਂ ਇਹ ਢੋਲ ਕਿੱਥੇ ਵੱਜਦਾ ਪਿਆ? ਕਹਿਣ ਲੱਗੀ ਫਰੀਦ ਤੇਰਾ ਭਰਾ ਚੱਕ ਬੰਨ੍ਹਦਾ ਪਿਆ, ਭਾਵ ਕਿ ਪਿੰਡ ਬੰਨ੍ਹ ਰਿਹਾ, ਤੇਰਾ ਭਰਾ ਪਿੰਡ ਵਸਾ ਰਿਹਾ ਇੱਕ ਨਵਾਂ ਆਪਣੇ ਨਾਮ ਦੇ ਉੱਪਰ। ਫਰੀਦ ਤੂੰ ਵੀ ਕੁਛ ਕਰਿਆ ਕਰ, ਦੇਖ ਤੇਰਾ ਭਰਾ ਇੱਕ ਪਿੰਡ ਬੰਨ੍ਹਦਾ ਪਿਆ, ਤੇਰੇ ਭਰਾ ਦੇ ਨਾਮ ਉੱਤੇ ਪਿੰਡ ਵਸੇਗਾ, ਉਹਦਾ ਪਿੰਡ ਨਾਮ ਚੱਲੇਗਾ ਚਾਰੇ ਪਾਸੇ। ਤੇ ਬਾਬਾ ਫਰੀਦ ਸਾਹਿਬ ਨੇ ਕਿਹਾ ਮਾਂ ਉਹ ਢੋਲ ਵਜਾ ਕੇ ਚੱਕ ਬੰਨ੍ਹਦਾ, ਉਹਦਾ ਨਾਮ 2-4 ਪੀੜ੍ਹੀਆਂ ਚੱਲਣਾ ਹੈ। ਮੈਂ ਚੌਂਕੜਾ ਮਾਰ ਕੇ ਨਾਮ ਦਾ ਚੱਕ ਬੰਨ੍ਹਦਾ ਪਿਆ, ਜਿਹੜੇ ਨਾਮ ਦਾ ਚੱਕ ਬੰਨ੍ਹਦੇ ਨੇ ਉਹਨਾਂ ਦਾ ਨਾਮ ਤੇ ਸਦੀਵੀ ਕਾਲ ਲਈ ਚੱਲਦਾ ਹੈ। ਜਿਨ੍ਹਾਂ ਨੇ ਪਿੰਡ ਬੰਨੇ ਉਹਨਾਂ ਦਾ ਨਾਮ 4 ਪੀੜ੍ਹੀਆਂ ਚੱਲਿਆ, ਜਿਨ੍ਹਾਂ ਨੇ ਨਾਮ ਦਾ ਚੱਕ ਬੰਨ੍ਹ ਲਿਆ ਉਹ ਤਾਂ ਅਮਰ ਹੋ ਗਏ ਗੁਰਮੁਖੋ, ਸਦੀਵੀ ਨੇ, ਸਦੀਵੀ ਨੇ। ਭਾਈ ਦੋਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠਾ, ਪਤਨੀ ਸੀ ਨਾ ਉਹਦੀ, ਕਰਤਾਰਪੁਰ ਵਸਦਾ ਜਦੋਂ, ਉਹ ਖੇਤ ਸੀ ਜੀ ਭਾਈ ਦੋਦੇ ਦੇ ਸਾਰੇ। ਤੇ ਗੁਰਮੁਖੋ ਘਰ ਵਾਲੀ ਰੋਜ਼ਾਨਾ ਜਾਂਦੀ ਸੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈ ਮਰਦਾਨਾ ਦਾ ਪੁੱਤਰ ਸੀ ਸ਼ਹਿਜ਼ਾਦਾ, ਰਾਵੀ ਦੇ ਕਿਨਾਰੇ ਬੈਠ ਕੇ ਕੀਰਤਨ ਕਰਦੇ ਨੇ। ਉਹ ਬੀਬੀ ਨੇ 2 ਦਿਨ ਦੇਖਿਆ ਰੱਬੀ ਆਤਮਾਵਾਂ ਨੇ ਕੋਈ ਗਾਇਨ ਗਾਉਂਦੀਆਂ ਨੇ ਕੋਈ ਇੱਦਾਂ। ਉਹਨੇ ਖੇਤ ਜਾਣਾ ਤੇ ਆਉਂਦੇ ਹੋਏ ਬੈਠ ਜਾਣਾ ਜੀ, ਉੱਥੇ ਬੈਠ ਜਾਣਾ। 2 ਦਿਨ ਗੁਰੂ ਕਾ ਕੀਰਤਨ ਚੰਗਾ ਲੱਗਿਆ, ਤੀਜੇ ਦਿਨ ਉਹ ਦੁੱਧ ਲੈ ਕੇ ਆ ਗਈ। 2 ਦਿਨ ਜਾਂਦਿਆਂ ਹਾਂ ਦੁੱਧ ਫੜਾ ਜਾਣਾ ਗੁਰਮੁਖ, ਖੇਤੋਂ ਵਾਪਸ ਆਉਂਦਿਆਂ ਭਾਂਡੇ ਲੈ ਜਾਣੇ। ਕਿਸੇ ਨੇ ਸ਼ਿਕਾਇਤ ਕੀਤੀ, ਦੋਧਿਆ ਰਸਤੇ ਦੇ ਵਿੱਚ 2 ਫਕੀਰ ਰੱਬ ਦਾ ਗਾਇਨ ਕਰਦੇ ਨੇ, ਤੇਰੀ ਘਰ ਵਾਲੀ ਦੁੱਧ ਲੈ ਕੇ ਰੋਜ਼ਾਨਾ ਜਾਂਦੀ ਹੈ।
ਦੋਧੇ ਨੇ ਕਿਹਾ, ਅੱਜ ਮੈਂ ਅੱਖੀਂ ਦੇਖਾਂਗਾ। ਇੱਧਰ ਘਰ ਵਾਲੀ ਨੇ ਗੁਰਮੁਖੋ ਦੁੱਧ ਪਾਇਆ ਬਰਤਨ ਦੇ ਵਿੱਚ, ਜਾਂਦਿਆਂ ਹੋਇਆਂ ਦੁੱਧ ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਦਾਂ ਕੀਰਤਨ ਕਰਦੇ ਪਏ। ਉਹਨੇ ਕੋਲੇ ਰੱਖ ਜਾਣਾ, ਜਦੋਂ ਕੀਰਤਨ ਖਤਮ ਹੋਣਾ ਸਤਿਗੁਰਾਂ ਨੇ ਛਕ ਲੈਣਾ ਭਾਈ ਸਜਾਦੇ ਦੇ ਨਾਲ। ਵਾਪਸ ਆਈ ਤੇ ਦੋਧਾ ਵਾਪਸ ਮੁੜ ਪਿਆ, ਪਿੱਛੇ ਪਿੱਛੇ ਤੁਰ ਪਿਆ, ਪਿੱਛੇ ਪਿੱਛੇ ਤੁਰਿਆ। ਘਰ ਵਾਲੀ ਆਈ ਜਾ ਕੇ, ਅੱਜ ਦੁੱਧ ਨਹੀਂ ਛਕਿਆ ਬਾਬੇ ਨੇ, ਅੱਜ ਕੀਰਤਨ ਹੀ ਚੱਲਦਾ ਪਿਆ। ਤੇ ਕੀਰਤਨ ਵੀ ਕਿਹੜਾ? ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਆਹ ਸ਼ਬਦ ਗਾਇਨ ਚੱਲਦਾ ਪਿਆ। ਬੀਬੀ ਆਈ, ਉਹਨੇ ਦੇਖਿਆ ਦੁੱਧ ਤਾਂ ਉੱਥੇ ਹੀ ਪਿਆ ਬਰਤਨ, ਛਕਿਆ ਨਹੀਂ ਹੋਣਾ, ਮੈਂ ਰੁਕ ਜਾਂਦੀ ਹਾਂ। ਕੀਰਤਨ ਸੁਣਨ ਲੱਗ ਪਈ ਜੀ। ਪਿੱਛੇ ਝਾੜੀਆਂ ਵਿੱਚ ਭਾਈ ਦੋਧਾ ਬੈਠਾ, ਦੇਖਦਾ ਇਹ ਫਕੀਰ ਕੀ ਕੀ ਗਾਉਂਦੇ ਨੇ। ਗੁਰਮੁਖੋ ਕੀਰਤਨ ਸਮਾਪਤ ਕੀਤਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਧੀਏ ਜਿੰਨੇ ਆਪਾਂ ਬੈਠੇ ਆ ਓਨੇ ਬਰਤਨਾਂ ਦੇ ਵਿੱਚ ਪਾ ਲੈ। ਉਹਨੇ ਤਿੰਨਾਂ 'ਚ ਪਾਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਚਾਰਾਂ 'ਚ ਪਾ ਪੁੱਤ, ਚਾਰਾਂ ਦੇ ਵਿੱਚ ਪਾ। ਉਹਨੇ ਪੁੱਛਿਆ ਕੀ ਕਾਰਨ? ਕਹਿਣ ਲੱਗੇ ਜਿਹੜਾ ਉਹ ਝਾੜੀਆਂ ਦੇ ਪਿੱਛੇ ਬੈਠਾ ਉਹਦਾ ਵੀ ਵੰਡਾ ਪਾ ਲਾ। ਉਹਨੇ ਪਿੱਛੇ ਪਰਤ ਕੇ ਦੇਖਿਆ ਜੀ, ਜਦੋਂ ਇਸ਼ਾਰਾ ਕੀਤਾ ਪਤਾ ਲੱਗ ਗਿਆ ਦੁੱਧ ਖੜਾ ਹੋ ਗਿਆ ਉੱਠ ਕੇ। ਪਾਤਸ਼ਾਹ ਕਹਿੰਦੇ ਪੁਰਖਾ ਆ ਜਾ ਅੱਗੇ ਨੂੰ, ਬੈਠ ਇੱਥੇ ਤੂੰ ਵੀ। ਜਦੋਂ ਬੈਠਿਆ, ਹੁਣ ਗੁਰਮੁਖ ਕੀਰਤਨ ਤਾਂ ਸੁਣ ਲਿਆ ਸੀ ਉਹਨੇ, ਸੰਗ ਆਈ, ਕਹਿਣ ਲੱਗਾ ਬਾਬਾ ਹੁਣ ਮੈਂ ਵੀ ਰੋਜ਼ਾਨਾ ਆਇਆ ਕਰਾਂਗਾ। ਹੁਣ ਗੁਰਮੁਖੋ ਆਪ ਰੋਜ਼ਾਨਾ ਦੁੱਧ ਲੈ ਕੇ ਆਉਂਦਾ, ਰੋਜ਼ਾਨਾ ਬਾਬੇ ਦਾ ਕੀਰਤਨ ਸੁਣਦਾ। ਇੰਨੀ ਲਿਵ ਲੱਗੀ, ਸਭ ਅੰਦਰ ਦਾ ਹੰਕਾਰ ਮੋਹ ਮਾਇਆ ਮਮਤਾ ਮਿਟੀ। ਕਹਿਣ ਲੱਗੇ ਬਾਬਾ ਤੂੰ ਸਦਾ ਇੱਥੇ ਰਹਿ ਜਾ। ਨੇ ਸ਼ਬਦ ਵਰਤਿਆ ਜੀ, ਬਾਬਾ ਤੂੰ ਸਦਾ ਇੱਥੇ ਰਹਿ ਜਾ, ਇਹ ਮੇਰੇ ਖੇਤ ਨੇ, ਮੇਰੇ ਕੋਲੇ ਮੱਝਾਂ ਗਾਵਾਂ ਬਹੁਤ ਨੇ, ਮੇਰੀਆਂ ਮੱਝਾਂ ਗਾਵਾਂ ਦਾ ਦੁੱਧ ਤੇਰੇ ਕੋਲੇ ਆਇਆ ਕਰੇਗਾ, ਮੇਰੇ ਖੇਤਾਂ ਵਿੱਚ ਨਿਵਾਸ ਕਰ, ਮੈਂ ਤੈਨੂੰ ਸਭ ਕੁਛ ਦਿਆਂਗਾ, ਧਨ ਦੌਲਤ ਦੀ ਪਰਵਾਹ ਨਾ ਕਰੀ ਬਾਬਾ, ਇੱਥੇ ਟਿਕ ਜਾ। ਮੇਰੇ ਬਾਬੇ ਨੇ ਕਿਹਾ ਦੋਧਿਆ ਦੇਣ ਵਾਲਾ ਤਾਂ ਇੱਕ ਪਰਮਾਤਮਾ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਤਿਗੁਰੂ ਪਾਤਸ਼ਾਹ ਕਹਿੰਦੇ ਦੇਣ ਵਾਲਾ ਤੇ ਪਰਮਾਤਮਾ ਹੈ। ਹੁਣ ਦੱਸ ਦੋਧਿਆ ਇਹ ਖੇਤ ਕਿਹਦੇ? ਕਹਿਣ ਲੱਗਾ ਬਾਬਾ ਕਰਤਾਰ ਦੇ। ਮੱਝਾਂ ਗਾਵਾਂ ਕਿਹਦੀਆਂ? ਕਹਿਣ ਲੱਗਾ ਕਰਤਾਰ ਦੀਆਂ। ਧਨ ਦੌਲਤ ਕਿਹਦਾ? ਕਰਤਾਰ ਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਫਿਰ ਨਗਰ ਵੀ ਵਸਾਵਾਂਗੇ ਤੇ ਕਰਤਾਰ ਦਾ ਵਸਾਵਾਂਗੇ।
ਇਹ ਨਹੀਂ ਕਿਹਾ ਵੀ ਨਾਨਕਪੁਰਾ ਵਸ, ਗੁਰਮੁਖੋ ਇਹ ਨਹੀਂ ਕਿਹਾ ਨਾਨਕਪੁਰਾ ਵਸਾਵਾਂਗੇ, ਬਿਲਕੁਲ ਨਹੀਂ। ਉਹਨੇ ਕਿਹਾ ਬਾਬਾ ਆਪਣੇ ਨਾਮ ਤੇ ਨਗਰ ਵਸਾ। ਮੇਰੇ ਬਾਬੇ ਨੇ ਕਿਹਾ ਮੇਰੇ ਨਾਮ ਤੇ ਨਹੀਂ, ਇਹ ਸਭ ਕੁਛ ਕਰਤਾਰ ਦਾ, ਕਰਤਾਰ ਦੇ ਨਾਮ ਤੇ ਕਰਤਾਰਪੁਰ ਵਸੇਗਾ। ਉਹ ਕਰਤਾਰਪੁਰ ਵਸਾਇਆ ਬਾਬੇ ਨੇ। ਕਹਿਣ ਦਾ ਭਾਵ ਸਤਿਗੁਰੂ ਪਾਤਸ਼ਾਹ ਕਹਿੰਦੇ ਜਾ ਕੀ ਟਹਿਲ ਪਾਵੈ ਦਰਗਾਹ ਮਾਨ, ਜਿਹਦੀ ਟਹਿਲ ਕੀਤਿਆਂ ਦੁਨੀਆ ਦੀ ਟਹਿਲ ਕਰਦਾ ਜੀ। ਮੈਂ ਕਹਿੰਦਾ ਉਹਨਾਂ ਗੁਰਮੁਖੋ ਇੱਥੇ ਲੀਡਰ ਆ ਜੇ ਕੋਈ ਮੰਤਰੀ ਮੁੰਤਰੀ, ਕਿੱਦਾਂ ਅਸੀਂ ਭੱਜਦੇ ਹਾਂ ਜੀ, ਇੱਦਾਂ ਕਿੱਦਾਂ ਬੰਦਾ ਯਤਨ ਕਰਦਾ ਫੋਟੋ ਖਿਚਾਉਣੀ ਆ ਮੰਤਰੀ ਸਾਹਿਬ ਦੇ ਨਾਲ, ਹੱਦ ਹੋ ਗਈ ਵੀ ਇਹ ਅੱਜ ਜਿੱਤਿਆ ਤੂੰ ਪਿੱਛੇ ਭੱਜਦਾ, ਕੱਲ੍ਹ ਨੂੰ ਇਹਨੇ ਹਾਰ ਜਾਣਾ, ਤੇਰੇ ਪਿੱਛੇ ਭੱਜਣਾ, ਮੈਨੂੰ ਵੋਟ ਪਾ ਦੀ। ਇਹ ਤਾਂ ਅੱਗੇ ਪਿੱਛੇ ਦੀ ਖੇਡ ਹੈ ਭਾਈ, ਕੋਈ ਇਹਨਾਂ ਪਿੱਛੇ ਭੱਜਦਾ, ਕੋਈ ਇਹਦੇ ਪਿੱਛੇ ਭੱਜਦੇ ਨੇ। ਉਹਦੀ ਟਹਿਲ ਕਰ ਜਿਹਦੇ ਪਿੱਛੇ ਸਾਰੀ ਦੁਨੀਆ ਭੱਜਦੀ ਹੈ, ਉਹਦੇ ਪਿੱਛੇ ਉਹਦਾ ਸਿਮਰਨ ਕਰ ਜਿਹਨੂੰ ਨਾ ਜਿੱਤਣ ਦਾ ਲਾਲਚ ਤੇ ਨਾ ਹਾਰਨ ਦਾ ਡਰ ਹੈ। ਉਹਦੀ ਟਹਿਲ ਕਰਨਾ, ਉਹਦਾ ਸਿਮਰਨ ਕਰ ਗੁਰਮੁਖੋ। ਜਾ ਕੀ ਟਹਿਲ ਪਾਵੈ ਦਰਗਾਹ ਮਾਨ, ਤਿਸੈ ਬਸਾਰੈ ਮੁਗਧ ਅਜਾਣ, ਸਦਾ ਸਦਾ ਇਹ ਭੂਲਣ ਹਾਰ। ਕਿਹੜੇ ਕਿਹੜੇ ਔਗਣ ਪਰਮਾਤਮਾ ਇਹਦੇ ਗਿਣੀਏ, ਇਹ ਤਾਂ ਸਦਾ ਭੁੱਲਦਾ ਹੈ। ਇਹ ਸਦਾ ਦਾਤਾਂ ਲੈ ਕੇ ਸਦਾ ਭੁੱਲਦਾ। ਨਾਨਕ ਰਾਖਣਹਾਰ ਅਪਾਰ, ਉਹ ਰੱਖਿਆ ਕਰਨ ਵਾਲਾ ਪਰਮਾਤਮਾ ਫਿਰ ਵੀ ਬੜਾ ਬੇਅੰਤ ਹੈ। ਅਪਾਰ ਕਿਉਂ ਕਿਹਾ ਜੀ? ਬੇਅੰਤ ਹੈ ਉਹ। ਕਿਉਂ ਬੇਅੰਤ ਹੈ? ਉਹ ਇਹਨੂੰ ਸਭ ਕੁਛ ਭੁੱਲਦਿਆਂ ਹੋਇਆਂ ਦੇਖੀ ਵੀ ਜਾਂਦਾ ਤੇ ਇਹਨੂੰ ਦਾਤਾਂ ਵੀ ਦੇਈ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।